ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਔਰ ਨਵਾਜੀ ਹੋਈ ਸਤ ਸੰਗਤ ਜੀਓ, ਅਸੀਂ ਤੁਸੀਂ ਸਾਰੇ ਹੀ ਵੱਡੇ ਕਰਮਾਂ ਵਾਲੇ ਹਾਂ ਜੋ ਸਾਨੂੰ ਪੂਰਨ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੈਠਣ ਦੇ ਸੁਭਾਗ ਸਮੇਂ ਪ੍ਰਾਪਤ ਹੋਇਆ। ਆਓ ਦਸਵੀਂ ਦੇ ਦਿਹਾੜੇ ਦੇ ਸੰਬੰਧ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹਨ, ਜਿਨ੍ਹਾਂ ਦੇ ਅੱਜ ਭੋਗ ਪੈ ਜਾਣੇ ਨੇ। ਆਓ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਛੇ ਸੌ ਇਕਵੰਜਾ ਅੰਗ ਤੇ ਫਰਮਾਨ ਕਰਦੇ ਨੇ। ਕੀ ਕਹਿੰਦੇ ਨੇ ਸੱਚੇ ਪਾਤਸ਼ਾਹ? ਆਓ ਸਾਰੇ ਆਪੋ ਆਪਣੀਆਂ ਮਨੋਵਿਰਤੀਆਂ ਨੂੰ ਇਕਾਗਰ ਕਰਕੇ ਭਾਵੇਂ ਗੁਰੂ ਦੇ ਚਰਨਾਂ ਦੇ ਵਿੱਚ ਬੈਠੇ ਆਂ, ਦੇਸਾਂ ਵਿਦੇਸਾਂ, America, Canada, Australia, England, New Zealand, ਸਾਰੇ ਦੇਸਾਂ ਦੇ ਵਿੱਚ ਜਿੱਥੇ ਵੀ ਤੁਸੀਂ ਸਰਵਣ ਕਰ ਰਹੇ ਹੋ, ਆਓ ਆਪੋ ਆਪਣੀਆਂ ਮਨੋਵਿਰਤੀਆਂ ਨੂੰ ਸਰਵਣ ਕਰਕੇ ਗੁਰਬਾਣੀ ਦੀ ਵਿਚਾਰ ਕਰੀਏ। ਸ਼ਲੋਕ ਮਹਲਾ ਤੀਜਾ। ਤੀਸਰੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਜੀ ਫਰਮਾਨ ਕਰਦੇ ਨੇ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੇ, ਕਾਲਾ ਹੋਆ ਸਿਆਹੋ। ਮਹਾਰਾਜ ਜੀ ਕਹਿੰਦੇ ਬੜੇ ਜਨਮਾਂ ਦੀਆਂ ਜਨਮਾਂਤਰਾਂ ਦੀ ਇਸ ਆਤਮਾ ਨੂੰ ਮੈਲ ਲੱਗੀ ਹੋਈ ਆ। ਜਨਮ ਜਨਮਾਂਤਰਾਂ ਦੀਆਂ ਜਨਮਾਂ ਦੀ ਇਸ ਆਤਮਾ ਨੂੰ ਮੈਲ ਲੱਗੀ ਹੋਈ ਹੈ। ਮਹਾਰਾਜ ਜੀ ਕਹਿੰਦੇ ਕਾਲਾ ਹੋਆ ਸਿਆਹੋ, ਲੁੱਕ ਵਰਗੀ ਕਾਲੀ ਹੋ ਗਈ ਹੈ। ਅੰਤਰ ਮੈਲ ਲੱਗੀ ਨਾ ਜਾਣੈ, ਬਾਹਰੋਂ ਮਲ ਮਲ ਧੋਵੈ। ਕਦੇ ਬੰਦਾ ਬਾਹਰਲੀਆਂ ਸਫਾਈਆਂ ਬੜੀਆਂ ਕਰਦਾ, ਬੜਾ ਧੋਂਦਾ ਹੈ ਸਰੀਰ ਨੂੰ, ਪਰ ਜਿਹੜੀ ਅੰਦਰਲੀ ਮੈਲ ਆ, ਕਹਿੰਦੇ ਅੰਤਰ ਮੈਲ ਲੱਗੀ ਨਾ ਜਾਣੇ, ਅੰਦਰਲੀ ਜਿਹੜੀ ਮੈਲ ਆ ਉਹਨੂੰ ਲੱਗੀ ਨੂੰ ਜਾਣਦੀ ਨਹੀਂ ਹੈ, ਉਹ ਲੁੱਕ ਵਾਂਗੂ ਕਾਲਾ ਹੋਇਆ ਪਿਆ ਹੈ। ਆਓ ਵਿਚਾਰ ਕਰਦੇ ਆ ਉਹ ਕਿਵੇਂ ਸਾਫ਼ ਹੋਵੇਗਾ। ਅੱਗੇ ਸੱਚੇ ਪਾਤਸ਼ਾਹ ਮਹਾਰਾਜ ਜੀ ਫਰਮਾਨ ਕਰਦੇ ਨੇ, ਖੰਨਲੀ ਤੋਤੀ ਉਜਲ ਨ ਹੋਵੇ, ਜੇ ਸੋ ਧੋਵਣ ਪਾਹੋ। ਮਹਾਰਾਜ ਜੀ ਕਹਿੰਦੇ ਤੇਲੀ ਦੀ ਲੀਰ ਜਿਹੜੀ ਕੋਹਲੂ ਨੂੰ ਸਾਫ਼ ਕਰਨ ਵਾਲੀ ਆ, ਤੇਲੀ ਦੀ ਲੀਰ ਕੋਹਲੂ ਨੂੰ ਸਾਫ਼ ਕਰਨ ਵਾਲੀ, ਮਹਾਰਾਜ ਜੀ ਕਹਿੰਦੇ ਸੌ ਵਾਰੀ ਧੋ ਲਓ ਭਾਵੇਂ, ਪਰ ਉਹ ਚਿੱਟੀ ਨਹੀਂ ਹੁੰਦੀ, ਉਹ ਸਾਫ਼ ਨਹੀਂ ਹੁੰਦੀ। ਭਾਵੇਂ ਸੈਂਕੜੇ ਵਾਰਾਂ ਧੋ ਲਓ, ਉਹ ਸਾਫ਼ ਨਹੀਂ ਹੁੰਦੀ। ਗੁਰ ਪ੍ਰਸਾਦੀ ਜੀਵਤ ਮਰੈ, ਉਲਟੀ ਹੋਵੈ ਮਤ ਬਦਲਾਹੋ। ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ ਗੁਰਾਂ ਦੀ ਮਿਹਰ ਸਦਕਾ ਬੰਦਾ ਜਿਉਂਦੇ ਜੀ ਮਰਿਆ ਰਹਿੰਦਾ ਹੈ, ਉਸ ਦਾ ਸੁਭਾਅ ਬਦਲ ਜਾਂਦਾ ਹੈ ਅਤੇ ਉਹ ਜੱਗ ਵੱਲੋਂ ਮੁੜ ਪੈਂਦਾ, ਉਹ ਜੱਗ ਵੱਲੋਂ ਸੰਸਾਰ ਵੱਲੋਂ ਮੁੜ ਪੈਂਦਾ, ਭਾਵ ਕਿ ਉਹਨਾਂ ਦੇ ਕਾਨੂੰਨ ਕਾਇਦਾ ਵੱਖਰੇ ਹੁੰਦੇ ਨੇ। ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ, ਭਗਤਾਂ ਕੇਰੀ ਬਿਖਮ ਮਾਰਗ ਚੱਲਣਾ। ਉਹਨਾਂ ਦਾ ਰਸਤਾ ਹੋਰ ਹੁੰਦਾ ਹੈ, ਦੁਨਿਆਵੀ ਬੰਦਿਆਂ ਦਾ ਰਸਤਾ ਕੁਝ ਹੋਰ ਹੁੰਦਾ, ਸੋਚ ਸਮਝ ਵਿਚਾਰ। ਤਾਂ ਗੁਰਮੁਖ ਪਿਆਰੇ, ਉਹ ਜਿਹੜੇ ਰੱਬ ਦੇ ਪਿਆਰੇ ਨੇ, ਉਹਨਾਂ ਨੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਹੁਕਮ ਦੇ ਵਿੱਚ ਚੱਲਣਾ ਹੁੰਦਾ। ਉਹਨਾਂ ਨੇ ਗੁਰੂ ਦੀ ਮੱਤ ਧਾਰਨ ਕੀਤੀ ਹੁੰਦੀ ਹੈ, ਗੁਰਮੱਤ ਦੇ ਅਨੁਸਾਰ ਚੱਲਣਾ ਹੁੰਦਾ। ਜਿਹੜੇ ਅਸੀਂ ਆਮ ਜੀਵ ਆ, ਅਸੀਂ ਆਪਣੀ ਮੱਤ ਦੇ ਅਨੁਸਾਰ ਚੱਲਦੇ ਹਾਂ, ਆਪਣੀ ਮੱਤ ਦੇ ਅਨੁਸਾਰ ਚੱਲਦੇ ਹਾਂ। ਕੋਈ ਪਤਾ ਨਹੀਂ ਵੀ ਕੀ ਮਰਜ਼ਾਦਾ ਹੈ। ਪੜ੍ਹੋ ਗੁਰਮੁਖ ਪਿਆਰਿਓ ਰਹਿਤ ਮਰਜ਼ਾਦਾ, ਕਾਪੀਆਂ ਛਾਪੀਆਂ ਹੋਈਆਂ ਨੇ ਰਹਿਤ ਮਰਜ਼ਾਦਾ ਦੀਆਂ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਵੰਜਾ ਹੁਕਮ ਨੇ, ਜਾਂਦੀ ਵਾਰ ਬਵੰਜਾ ਹੁਕਮ ਕਰਕੇ ਗਏ ਸੀ। ਪੜ੍ਹੋ ਆਪਣੇ ਸੱਚਖੰਡ ਦੇ ਸਾਹਮਣੇ ਬਵੰਜਾ ਹੁਕਮ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕਰਕੇ, ਉਦੋਂ ਬਾਅਦ ਚ ਮਹਾਰਾਜ ਨਹੀਂ ਮੁੜ ਕੇ ਬੋਲੇ। ਉਹ ਲਾਸਟ ਬਵੰਜਾ ਹੁਕਮ ਸਿੱਖਾਂ ਦੇ ਵਾਸਤੇ ਨੇ।
ਤਾਂ ਸੱਚੇ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਗੁਰਾਂ ਦੀ ਮਿਹਰ ਸਦਕਾ ਬੰਦਾ ਜਿਉਂਦੇ ਜੀ ਮਰਿਆ ਰਹਿੰਦਾ, ਉਸ ਦਾ ਸੁਭਾਅ ਬਦਲ ਜਾਂਦਾ ਹੈ ਅਤੇ ਉਹ ਜੱਗ ਵੱਲੋਂ ਮੋੜਾ ਪਾ ਲੈਂਦਾ ਹੈ। ਆਓ ਅੱਗੇ ਕੀ ਕਹਿੰਦੇ ਆ? ਨਾਨਕ ਮੇਲ ਨ ਲਗੇ ਨਾ ਫਿਰ ਜੋਨੀ ਪਾਹੇ। ਨਾਨਕ ਮੈਲ ਨ ਲਗੇ ਨਾ ਫਿਰ ਜੋਨੀ ਪਾਹੇ। ਮਹਾਰਾਜ ਜੀ ਕਹਿੰਦੇ, ਤਦ ਉਸ ਨੂੰ ਕਿਸੇ ਪ੍ਰਕਾਰ ਦੀ ਮੈਲ ਨਹੀਂ ਚਿੰਬੜਦੀ ਅਤੇ ਫਿਰ ਮੁੜ ਕੇ ਗਰਭ ਜੂਨੀ ਦੇ ਵਿੱਚ ਵੀ ਨਹੀਂ ਪੈਂਦਾ, ਉਹ ਮੁਕਤ ਹੋ ਜਾਂਦਾ ਹੈ। ਮਹੱਲਾ ਤੀਜਾ। ਚੌਹ ਜੁਗੀ ਕਲ ਕਾਲੀ ਕਾਢੀ ਇੱਕ ਉੱਤਮ ਪਦਵੀ ਇਛ ਜੁਗ ਮਾਹੇ। ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਚੌਹਾਂ ਯੁੱਗਾਂ ਵੱਲੋਂ ਐਸੀ ਲਿਖਤਕਾਰ ਹੈ, ਉਹ ਗੁਰਾਂ ਦੀ ਮਿਹਰ ਸਦਕਾ ਇਸ ਯੁੱਗ ਅੰਦਰ ਸੁਆਮੀ ਦੀ ਸਿਫਤ ਸ਼ਲਾਘਾ ਦੇ ਫਲ ਨੂੰ ਪ੍ਰਾਪਤ ਕਰਦੇ ਹਨ। ਗੁਰਮੁਖ ਕੀਰਤ ਫਲ ਪਾਈਐ, ਜਨ ਕੋ ਹਰ ਲਿਖ ਪਾਹੇ। ਜਿਸ ਦੀ ਰੱਬ ਵੱਲੋਂ ਐਸੀ ਲਿਖਤ ਕਰ ਹੈ, ਉਹ ਗੁਰਾਂ ਦੀ ਮਿਹਰ ਸਦਕਾ ਇਸ ਯੁੱਗ ਅੰਦਰ ਸੁਆਮੀ ਦੀ ਸ਼ਲਾਘਾ ਸਿਫਤ ਦੇ ਫਲ ਨੂੰ ਪ੍ਰਾਪਤ ਕਰਦਾ। ਅੱਜ ਜਿਹੜੇ ਅਸੀਂ ਗੁਰੂ ਦੀ ਸਿਫਤ ਕਰਦੇ ਆ ਨਾ, ਅੱਜ ਜਿਹੜੇ ਅਸੀਂ ਗੁਰੂ ਦੀ ਸਿਫਤ ਨੂੰ ਸੁਣਦੇ ਆ, ਇਹਦਾ ਫਲ ਮਿਲਦਾ ਹੈ। ਆਖੋ ਸਤਨਾਮ। ਐਵੇਂ ਨਹੀਂ ਪਰਮੇਸ਼ਰ ਦੀ ਗੁਣ ਗਾ ਰਹੇ ਆਪਾਂ, ਐਵੇਂ ਨਹੀਂ ਆਪਾਂ ਗੁਰੂ ਦੇ ਚਰਨਾਂ ਦੇ ਵਿੱਚ ਬੈਠ ਕੇ ਸੁਣ ਰਹੇ, ਫੇਸਬੁੱਕ YouTube live ਸੁਣ ਰਹੇ, ਇਹਦਾ ਵੀ ਸਾਨੂੰ ਮਹਾਰਾਜ ਜੀ ਫਲ ਦਿੰਦੇ ਨੇ। ਗਾਵਿਆ ਸੁਣਿਆ ਤਿਨ ਕਾ ਹਰ ਥਾਇ ਪਵੈ। ਇਹ ਸਾਡਾ ਗਾਇਆ ਸੁਣਿਆ ਇਹ ਸਫਲ ਹੁੰਦਾ, ਇਹ ਪ੍ਰਵਾਨ ਹੁੰਦਾ, ਇਹਦਾ ਵੀ ਸੱਚੇ ਪਾਤਸ਼ਾਹ ਮਹਾਰਾਜ ਜੀ ਸਾਨੂੰ ਫਲ ਦਿੰਦੇ ਨੇ। ਆਖੋ ਸਤਨਾਮ। ਆਓ ਕੀ ਕਹਿੰਦੇ ਨੇ ਮਹਾਰਾਜ ਜੀ? ਨਾਨਕ ਗੁਰ ਪ੍ਰਸਾਦੀ ਅਨਦਿਨ ਭਗਤ ਹਰ ਉਚਰੇ, ਹਰ ਭਗਤੀ ਮਾਏ ਸਮਾਏ। ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਗੁਰਾਂ ਦੀ ਦਇਆ ਦੁਆਰਾ ਦਿਨ ਰਾਤ ਉਹ ਸੁਆਮੀ ਦੀ ਮਹਿਮਾ ਉਚਾਰਨ ਕਰਦਾ ਹੈ ਅਤੇ ਸੁਆਮੀ ਦੀ ਪ੍ਰੇਮਮਈ ਸੇਵਾ ਦੇ ਵਿੱਚ ਲੀਨ ਰਹਿੰਦਾ ਹੈ। ਕਰਕੇ ਕੋਈ ਵੇਖ ਲਓ, ਸੇਵਾ ਨੂੰ ਲੱਗਦਾ ਮੇਵਾ। ਜਿਨ੍ਹਾਂ ਨੇ ਸੇਵਾ ਜਿਹੜੇ ਕਰਦੇ ਨੇ ਨਾ ਸੇਵਾ, ਉਹਨਾਂ ਨੂੰ ਪਤਾ ਵੀ ਸੇਵਾ ਦਾ ਕੀ ਫਲ ਹੁੰਦਾ। ਤਾਂ ਸੱਚੇ ਪਾਤਸ਼ਾਹ ਵਾਹਿਗੁਰੂ ਉਹ ਸੇਵਾ ਆਪ ਕਰਾਉਂਦਾ, ਆਪ ਸੇਵਾ ਲੈਂਦਾ, ਉਹਦੀ ਕਿਰਪਾ ਤੋਂ ਬਿਨਾਂ ਸੇਵਾ ਨਹੀਂ ਕੀਤੀ ਜਾਂਦੀ। ਇਹ ਵੀ ਗੱਲ ਨਾਲ ਹੈ। ਮਹਾਰਾਜ ਜੀ ਕਹਿੰਦੇ ਬਿਨ ਕਰਮਾਂ ਕਿਛ ਪਾਈਐ ਨਹੀਂ, ਬਿਨ ਕਰਮਾਂ ਤੋਂ ਵੀ ਕੁਝ ਨਹੀਂ ਪਾਇਆ ਜਾਂਦਾ ਹੈ। ਜਿਵੇਂ ਆਪਾਂ ਸਿਆਣਾ ਆਮ ਬੰਦਾ ਕਹਿ ਦਿੰਦਾ, ਸਿਆਣੇ ਦੀ ਕਹਾਵਤ ਆ, ਇਹ ਮਾੜੇ ਬੰਦੇ ਤੋਂ ਕਦੇ ਖਾਧਾ ਵੀ ਨਹੀਂ ਜਾਂਦਾ। ਆਮ ਕਹਾਵਤ ਆਪਾਂ ਸਾਰੀ ਜਾਣਦੇ ਹਾਂ ਨਾ। ਇਸੇ ਤਰ੍ਹਾਂ ਬਿਨਾਂ ਕਰਮਾਂ ਤੋਂ ਸੇਵਾ ਵੀ ਨਹੀਂ ਕੀਤੀ ਜਾਂਦੀ, ਬਿਨਾਂ ਕਰਮਾਂ ਤੋਂ ਸਿਮਰਨ ਵੀ ਨਹੀਂ ਕੀਤਾ ਜਾਂਦਾ, ਬਿਨਾਂ ਕਰਮਾਂ ਤੋਂ ਗੁਰੂ ਦੀ ਰਹਿਤ ਮਰਯਾਦਾ ਵੀ ਨਹੀਂ ਰੱਖੀ ਜਾਂਦੀ, ਬਿਨ ਕਰਮਾਂ ਤੋਂ ਗੁਰੂ ਦੇ ਚਰਨਾਂ ਦੇ ਵਿੱਚ ਵੀ ਨਹੀਂ ਬੈਠਿਆ ਜਾਂਦਾ। ਇਹ ਸਭ ਕਰਮਾਂ ਦੀ ਗੱਲਾਂ, ਜਿਨ ਮਸਤਕ ਧੁਰ ਹਰ ਲਿਖਿਆ ਤਿੰਨਾ ਸਤਿਗੁਰ ਮਿਲਿਆ ਰਾਮ ਰਾਜੇ। ਉਹ ਤਾਂ ਧੁਰ ਤੋਂ ਲਿਖਿਆ ਹੋਇਆ ਭਾਈ। ਆਓ ਅੱਗੇ ਕੀ ਕਹਿੰਦੇ ਆ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ। ਪੌੜੀ। ਹਰ ਹਰ ਮੇਲ ਸਾਧ ਜਨ ਸੰਗਤ ਮੁਖ ਬੋਲੀ ਹਰ ਹਰ ਭਲੀ ਮਾਣ। ਹੇ ਸੁਆਮੀ ਵਾਹਿਗੁਰੂ, ਮੈਨੂੰ ਪਵਿੱਤਰ ਪੁਰਸ਼ਾਂ ਦੀ ਸਭਾ ਅੰਦਰ ਜੋੜ ਦੇ। ਹੇ ਵਾਹਿਗੁਰੂ, ਮੈਨੂੰ ਪਵਿੱਤਰ ਪੁਰਸ਼ਾਂ ਦੀ ਸਭਾ ਅੰਦਰ ਜੋੜ ਦੇ, ਤਾਂ ਜੋ ਆਪਣੇ ਮੂੰਹ ਨਾਲ ਸੁਆਮੀ ਵਾਹਿਗੁਰੂ ਦੀ ਸ੍ਰੇਸ਼ਟ ਬਾਣੀ ਦਾ ਉਚਾਰਨ ਕਰਾਂ। ਹਰ ਗੁਣ ਗਾਵਾਂ ਹਰ ਨਿਤ ਚਵਾ, ਗੁਰਮਤਿ ਹਰ ਰੰਗ ਸਦਾ ਮਾਣ। ਮੈਂ ਹਮੇਸ਼ਾ ਵਾਹਿਗੁਰੂ ਦੀ ਕੀਰਤੀ ਗਾਉਂਦਾ ਹਾਂ ਤੇ ਵਾਹਿਗੁਰੂ ਦੇ ਨਾਮ ਨੂੰ ਉਚਾਰਦਾ ਹਾਂ ਅਤੇ ਗੁਰਾਂ ਦੇ ਉਪਦੇਸ਼ ਦੁਆਰਾ ਹਮੇਸ਼ਾ ਪ੍ਰਭੂ ਦੀ ਪ੍ਰੀਤ ਦਾ ਆਨੰਦ ਲੈਂਦਾ ਹਾਂ। ਰੱਬ ਦੇ ਪਿਆਰੇ ਜਿਹੜੇ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਆਨੰਦ ਲੈਂਦੇ ਨੇ, ਉਹ ਕਥਾ ਕੀਰਤਨ ਗੁਰਬਾਣੀ ਦਾ ਆਨੰਦ ਲੈਂਦੇ ਨੇ। ਤਾਂ ਗੁਰਮੁਖ ਪਿਆਰਿਓ, ਉਹ ਨਹੀਂ, ਉਹ ਤਾਂ ਆਪਣਾ ਮਸਤ ਰਹਿੰਦੇ ਨੇ, ਕੋਈ ਕੀ ਕਰਦਾ ਕੀ ਨਾ ਕਰਦਾ, ਉਹ ਨਹੀਂ ਕਿਸੇ ਵੱਲ ਧਿਆਨ ਦਿੰਦੇ। ਉਹ ਤਾਂ ਵਾਹਿਗੁਰੂ ਪਰਮੇਸ਼ਰ ਵੱਲ ਉਹਨਾਂ ਦੀ ਆਤਮਾ ਪਰਮਾਤਮਾ ਵੱਲ ਜੁੜੀ ਹੁੰਦੀ ਆ। ਆਓ ਕੀ ਕਹਿੰਦੇ ਅੱਗੇ, ਹਰ ਜਪ ਜਪ ਔਖਦ ਖਾਧਿਆ, ਸਭ ਰੋਗ ਗਵਾਤੇ ਦੁੱਖਾਂ ਘਾਣ। ਸੁਆਮੀ ਦੇ ਇੱਕ ਰਸ ਸਿਮਰਨ ਦੀ ਦਵਾਈ ਖਾਣ ਨਾਲ, ਨਾਮ ਦਾ ਸਿਮਰਨ ਇਹ ਸਾਰੇ ਦੁੱਖਾਂ ਦੀ ਦਵਾਈ ਹੈ, ਰੋਗਾਂ ਦੀ ਦਵਾਈ ਆ। ਮਹਾਰਾਜ ਜੀ ਕਹਿੰਦੇ ਸੁਆਮੀ ਦੇ ਇੱਕ ਰਸ ਸਿਮਰਨ ਦੀ ਦਵਾਈ ਖਾਣ ਨਾਲ ਮੈਂ ਸਾਰੀਆਂ ਬਿਮਾਰੀਆਂ ਪੀੜਾਂ ਤੋਂ ਖਲਾਸੀ ਪਾ ਗਿਆ ਹਾਂ। ਜਿਨ੍ਹਾਂ ਸਾਸ ਗਰਾਸ ਨ ਵਿਸਰੈ, ਸੇ ਜਨ ਪੂਰੇ ਸਹੀ ਜਾਣ। ਮਹਾਰਾਜ ਜੀ ਕਹਿੰਦੇ ਜੋ ਸਾਹ ਲੈਂਦਿਆਂ ਤੇ ਖਾਂਦਿਆਂ ਉਹ ਪਰਮੇਸ਼ਰ ਨੂੰ ਨਹੀਂ ਭੁਲਾਉਂਦੇ, ਉਹਨਾਂ ਨੂੰ ਵਾਹਿਗੁਰੂ ਦੇ ਮੁਕੰਮਲ ਪੂਰਨ ਤੇ ਸੱਚੇ ਸੇਵਕ ਸਮਝ। ਆਓ ਲਾਸਟ ਪੰਕਤੀ ਸਰਵਣ ਕਰੀਏ ਭਾਈ। ਜੋ ਗੁਰਮੁਖ ਹਰ ਅਰਾਧਦੇ, ਤਿਨ ਚੁਕੀ ਜਮ ਕੀ ਜਗਤ ਕਾਣ। ਜੋ ਗੁਰਮੁਖ ਹਰ ਅਰਾਧਦੇ, ਤਿਨ ਚੁਕੀ ਜਮ ਕੀ ਜਗਤ ਕਾਣ। ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਕਹਿੰਦੇ, ਜਿਹੜੇ ਗੁਰਾਂ ਦੇ ਰਾਹੀਂ ਸੁਆਮੀ ਦੇ ਸਿਮਰਨ ਕਰਦੇ ਹਨ, ਜਿਹੜੇ ਗੁਰਾਂ ਦੇ ਰਾਹੀਂ ਉਹ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਦੇ ਹਨ, ਉਹਨਾਂ ਦੀ ਮੌਤ ਦੇ ਦੂਤ ਤੇ ਜਹਾਨ ਦੀ ਮਸੰਦਗੀ ਮੁੱਕ ਜਾਂਦੀ ਹੈ। ਉਹਨਾਂ ਦੇ ਕੋਲ ਜਮਦੂਤ ਨਹੀਂ ਲੱਗਦੇ ਔਰ ਜਹਾਨ ਦੀ ਮਸੰਦਗੀ ਉਹ ਦੂਰ ਰਹਿੰਦੇ ਨੇ ਜਿਹੜੇ ਵਾਹਿਗੁਰੂ ਪਰਮੇਸ਼ਰ ਦੇ ਨਾਮ ਦਾ ਸਿਮਰਨ ਕਰਦੇ ਨੇ। ਸੋ ਆਓ ਆਪਾਂ ਵੀ ਭਾਈ ਇੱਕ ਦੋ ਮਿੰਟ ਦੀ ਹਾਜ਼ਰੀ ਭਰ ਲਈਏ। ਸੋ ਕੱਲ੍ਹ ਨੂੰ ਸੰਗਰਾਂਦ ਦਾ ਦਿਹਾੜਾ, ਜੋ ਅੱਜ ਨੌ ਕੁ ਵਜੇ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਾਏ ਜਾਣਗੇ ਤੇ ਇੱਕ ਘੰਟਾ ਕੀਰਤਨ ਦੀ ਹਾਜ਼ਰੀ ਦਸ ਕੁ ਵਜੇ ਸਮਾਪਤੀ ਕੀਤੀ ਜਾਣੀ ਆ। ਸਾਰੇ ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ ਕਿ ਆਪਣਾ ਜ਼ਰੂਰ ਭਾਈ ਭੋਗ ਤੇ ਹਾਜ਼ਰੀਆਂ ਲਗਵਾਉਣ ਦੀ ਕਿਰਪਾਲਤਾ ਕਰੋ। ਮਾਈਆਂ ਬੀਬੀਆਂ ਪ੍ਰਸਾਦੇ ਦੀ ਸੇਵਾ ਭੱਜ ਕੇ ਸੇਵਾ ਕਰਿਆ ਕਰੋ ਭਾਈ, ਬਾਰ-ਬਾਰ ਅਨਾਊਂਸਮੈਂਟਾਂ ਕਰਨ ਦੀ ਲੋੜ ਨਾ ਪਵੇ। ਇਹ ਦਸਵੀਂ ਦਾ ਦਿਹਾੜਾ ਕੋਈ ਮਾੜੀ ਮੋਟੀ ਗੱਲ ਨਹੀਂ ਹੈ। ਸਮੂਹ ਸਿੰਘ ਸ਼ਹੀਦ ਮਹਾਂਪੁਰਸ਼ ਹਾਜ਼ਰ ਹੁੰਦੇ ਨੇ ਦਸਵੀਂ ਦੇ ਦਿਹਾੜੇ ਤੇ। ਜੇ ਤਾਂ ਕਰਨੀ ਨੇ ਖੁਸ਼ੀਆਂ ਪ੍ਰਾਪਤ, ਫਿਰ ਤਾਂ ਕਰਿਆ ਕਰੋ ਭੱਜ ਕੇ ਗੁਰੂ ਦੀ ਸੇਵਾ। ਜੇ ਨਹੀਂ ਖੁਸ਼ੀਆਂ ਪ੍ਰਾਪਤ ਕਰਨੀਆਂ ਫਿਰ ਤਾਂ ਚੱਲੇ ਰਿਹਾ, ਫਿਰ ਤਾਂ ਕੋਈ ਗੱਲ ਨਹੀਂ ਹੈ। ਇਸ ਕਰਕੇ ਅਰਦਾਸ ਹੁੰਦੀ ਹੈ ਸਾਰੇ ਨਗਰ ਦੀ ਚੜ੍ਹਦੀ ਕਲਾ ਵਾਸਤੇ। ਸਭ ਸੰਗਤਾਂ ਯੋਗਦਾਨ ਵੀ ਪਾਇਆ ਕਰੋ, ਹਾਜ਼ਰੀਆਂ ਵੀ ਭਰਿਆ ਕਰੋ, ਚਾਵਾਂ ਦੇ ਨਾਲ ਦਸਵੀਂ ਦਾ ਦਿਹਾੜਾ ਮਨਾ ਲਿਆ ਕਰੋ ਭਾਈ। ਅਤੇ ਦਸ ਕੁ ਵਜੇ ਸਮਾਪਤੀ ਕੀਤੀ ਜਾਣੀ ਆ। ਤੇ ਕੱਲ੍ਹ ਨੂੰ ਸੰਗਰਾਂਦ ਦਾ ਪਾਵਨ ਪਵਿੱਤਰ ਦਿਹਾੜਾ ਹੈ। ਪੰਜ ਵਜੇ ਤੋਂ ਲੈ ਕੇ ਛੇ ਕੁ ਵਜੇ ਤੱਕ, ਛੇ ਸਵਾ ਛੇ ਵਜੇ ਤੱਕ ਅਰਦਾਸ ਕੀਤੀ ਜਾਣੀ ਹੈ। ਸਭ ਸੰਗਤਾਂ ਨੇ ਦੇਗਾਂ ਦੇ ਵਿੱਚ ਯੋਗਦਾਨ ਪਾ ਕੇ ਆਪਣੀਆਂ ਰਸਤਾਂ ਬਸਤਾਂ ਨੂੰ ਸਫਲੇ ਬਣਾਉਣ ਦਾ ਯਤਨ ਕਰਨਾ। ਆਓ ਹੁਣ ਕਰੀਏ ਨਾਮ ਦਾ ਸਿਮਰਨ, ਭਰੋ ਆਪੋ ਆਪਣੀ ਹਾਜ਼ਰੀ। ਵਾਹਿਗੁਰੂ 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 ਵਾਹਿਗੁਰੂ। ਵਾਹ ਵੀ ਵਾਹ। ਵਾਹਿਗੁਰੂ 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 ਵਾਹਿਗੁਰੂ। ਜਪੋ। ਵਾਹਿਗੁਰੂ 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 ਵਾਹਿਗੁਰੂ। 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 ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।